ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤੇਈ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਤੇਈ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ, ਸੁਬਾਹ ਆਪਣਾ ਸਾਢੇ ਕੁ ਸੱਤ ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਵੱਛੀ ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਰਾਤ ਇਹਦੀ ਡਿਲੀਵਰੀ ਹੋਈ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਾਰੀ ਡਿਟੇਲ ਆਪਾਂ ਇਹਦੀ ਦਵਾਂਗੇ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਬਹੁਤ ਮੇਨ ਕੰਮ ਹੁੰਦਾ ਜੇਰ ਦਾ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਬੈੜ ਨੂੰ ਖਰੀਦ ਸਕਦੇ ਹੋ। WhatsApp ਤੇ ਵੀ ਵੀਡੀਓ ਮੰਗਾ ਸਕਦੇ ਹੋ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਚੰਗੀ ਬਰੀਡ ਦੀ ਵੱਛੀ, ਕਿਸੇ ਵੀ ਬਰੀਡ ਦੀ Jersey, Sahiwal, H F, H F cross ਤੁਸੀਂ ਵੇਚ ਵੀ ਸਕਦੇ ਹੋ, ਖਰੀਦ ਵੀ ਸਕਦੇ ਹੋ। ਸੋ ਆਜੋ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ ਵੱਛੀ ਬਾਰੇ। ਦੇਖ ਸਕਦੇ ਹੋ ਤੁਸੀਂ, ਫਾਰਮ ਦੀ ਵੱਛੀ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਚੰਗਾ ਰਿਕਾਰਡ ਹੈ ਇਹਦਾ ਦੁੱਧ ਦਾ ਪਹਿਲੇ ਸੂਏ ਦਾ। ਮਗਰ ਵੀ ਇਹਨੇ ਵੱਛੀ ਨੂੰ ਜਨਮ ਦਿੱਤਾ, ਤੁਸੀਂ ਦੇਖਦੇ ਹੋ ਫੀਮੇਲ ਕਾਫ ਨੂੰ ਜਨਮ ਦਿੱਤਾ, ਵੱਛੀ ਇਹਦੇ ਮਗਰ ਆ। ਜਰਸੀ ਦਾ ਸੀਮਨ ਲਵਾਇਆ ਸੀ, ਜਰਸੀ ਕ੍ਰਾਸ ਵੱਛੀ ਆਈ ਆ, ਤੁਸੀਂ ਦੇਖ ਸਕਦੇ ਹੋ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾ, ਕੋਈ ਖੋਟ ਸਾਂਗ ਨਹੀਂ। ਤੁਸੀਂ ਦੇਖ ਸਕਦੇ ਹੋ, ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਕੱਲਾ ਕੱਲਾ ਨਿਖੜਵਾ ਥਣ ਆ, ਪੂਰਾ ਵਿੱਥੀ ਤੇ ਥਣ ਲੱਗਿਆ ਹੋਇਆਗਾ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਫੁੱਲ ਹਾਈਟ ਆ। ਬੋਡੀ ਸਕੋਰ ਦੇਖ ਸਕਦੇ ਹੋ, ਬੀ ਸੀ ਐਸ ਸਕੋਰ ਦੇਖ ਸਕਦੇ ਹੋ। ਫੁੱਲ ਹਾਈਟ ਆ, ਫੁੱਲ ਲੈਂਥ ਆ, ਚੌੜੇ ਪਿੱਠ ਪੁੜੇ ਦੀ ਵੱਛੀ ਆ, ਕੰਪੈਕਟ ਆਰਡਰ ਆ ਪੂਰਾ। ਤੁਸੀਂ ਦੇਖ ਸਕਦੇ ਹੋ ਖੁੱਚਾਂ ਤੋਂ ਉੱਪਰ ਆਰਡਰ ਆ ਪੂਰਾ, ਬਰੀਡ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਇਹ। ਤੋਰ ਕੇ ਦਿਖਾ ਪੁੱਤ, ਦੇਖ ਸਕਦੇ ਹੋ ਪੂਰਾ ਕੰਪੈਕਟ ਆਰਡਰ ਆ। ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ ਨੇ ਅਠਾਈ ਤੀਹ ਲੀਟਰ ਦੁੱਧ ਪਾਇਆਗਾ। ਇਸ ਵਾਰੀ ਸੇਵਾ ਦੇ ਨਾਲ ਤੁਸੀਂ ਆਪਣੀ ਸਮਝ ਨਾਲ ਖਰੀਦਣੀ ਆ ਕਿ ਚੰਗੀ ਸੇਵਾ ਦੇ ਨਾਲ ਚੰਗਾ ਦੁੱਧ ਪਾਊਗੀ, ਕਿਉਂਕਿ ਹੁਣ ਸਾਰਾ ਮੌਸਮ ਆ ਜਿਹੜਾ ਤਿੰਨ ਚਾਰ ਮਹੀਨੇ ਉਹ ਦੁੱਧ ਚੋਣ ਦਾ ਹੀ ਆ, ਸਰਦੀ ਦਾ ਮੌਸਮ ਆ। ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਇਹਦਾ ਆਪਾਂ ਦੇ ਦਾਂਗੇ। ਅਠਾਈ ਤੀਹ ਲੀਟਰ ਦੁੱਧ ਪਹਿਲਣ ਨੇ ਇਹਨੇ ਪਾਇਆਗਾ ਮਾਲਕਾਂ ਦੇ ਦੱਸਣ ਮੁਤਾਬਕ। ਤੁਸੀਂ ਦੇਖ ਸਕਦੇ ਹੋ ਅੱਗੇ ਪਿੱਛੇ ਦਾ ਹਵਾਨਾ, ਹਾਈਟ ਪੂਰੀ ਆ, ਲੈਂਥ ਪੂਰੀ ਆ। ਸੋ ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਆਪਣਾ ਬੰਦਾ ਨਾਲ ਖੜਾ ਗਾ, ਫੁੱਲ ਹਾਈਟ ਤੇ ਲੈਂਥ ਆ ਵੱਛੀ ਦੀ। ਤੁਸੀਂ ਦੇਖ ਸਕਦੇ ਹੋ ਠੰਡੀ ਸੀਲ ਪੂਰੀ ਜ਼ਿਆਦੇ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਪੂਰੀ ਠੰਡੀ ਸੀਲ ਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਗਾ ਤੇ ਥਣਾਂ ਦੀ ਪਾਸ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਸੋ ਆਹ ਦੇਖ ਸਕਦੇ ਹੋ ਪਿਛਲੇ ਥਣਾਂ ਦੀਆਂ ਧਾਰਾਂ ਮਾਰਦੇ ਆ ਪਹਿਲਾਂ। ਪੂਰੀ ਪੋਲੀ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਆ। ਸੁਬਾਹ ਵੀ ਆਪਾਂ ਜੇਰ ਪੈਣ ਤੋਂ ਬਾਅਦ ਸੱਤ ਅੱਠ ਕਿਲੋ ਬੋਲੀ ਕੱਢੀ ਆ। ਆਹ ਅਗਲੇ ਥਣਾਂ ਦੀਆਂ ਧਾਰਾਂ ਦੇਖ ਸਕਦੇ ਹੋ ਤੁਸੀਂ, ਪੋਲੀ ਤੇ ਮੋਟੀ ਚਵਾਈ ਆ। ਓਕੇ ਆ ਪੁੱਤ, ਓਕੇ, ਬਸ ਛੱਡ ਦੇ, ਖੋਲ ਦੇ ਨਿਆਣਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।